ਇਹ ਪਿਛਲੇ ਸਾਲ ਸਾਉਣ ਦੇ ਮਹੀਨੇ 'ਚ ਬਾਰਿਸ਼ ਆਈ ਸੀ ਤੇ ਪਿੱਛੇ ਵਾਹਣ ਲੱਗਦਾ ਸੀ, ਪਾਣੀ ਹੋ ਗਿਆ ਜ਼ਿਆਦਾ ਪਿੱਛੇ, ਬਹੁਤ ਜ਼ਿਆਦਾ ਕੰਧ ਬਹਿ ਗਈ ਸੀ ਸਾਰੀ, ਉਹਦੇ ਕਾਰਨ ਕਮਰੇ ਡਿੱਗ ਗਏ। ਉਹ ਕਮਰੇ ਤਾਂ ਪੱਕੇ ਸੀ, ਥੱਲਿਓਂ ਕੱਚੇ ਹੀ ਸੀਗੇ ਤੇ ਗਾਰੇ ਦੀ ਚਿਣਾਈ ਸੀ, ਉੱਤੋਂ ਪਲਸਤਰ ਕੀਤੇ ਹੋਏ ਸੀਗੇ। ਜਦੋਂ ਬਾਰਿਸ਼ ਦੇ ਨਾਲ ਪਾਣੀ ਪਿੱਛੇ ਲੱਗ ਕੇ ਕੰਧ ਬਹਿ ਗਈ ਨਾ, ਤੇ ਵੀਰੇ ਛੱਤ ਤੋਂ ਬੱਤੇ ਟਾਈਲਾਂ ਡਿੱਗ ਗਏ ਸੀ। ਮੇਰਾ ਨਾਮ ਰਣਜੀਤ ਕੌਰ, ਮੇਰੇ ਪਤੀ ਦਾ ਨਾਮ ਬਲਦੇਵ ਸਿੰਘ, ਪਿੰਡ ਖੜਕ ਸਿੰਘ ਬੋਦੀਵਾਲਾ। ਗ੍ਰੰਥੀ ਸੀਗੇ ਤੇ ਐਕਸੀਡੈਂਟ ਹੋਣ ਦੇ ਕਾਰਨ ਸੱਟ ਵੱਜ ਗਈ ਸੀ ਸਿਰ 'ਚ ਤੇ ਉਹਦੇ ਕਾਰਨ ਉਹਨਾਂ ਤੋਂ ਕੰਮ ਪਾਠ ਨਹੀਂ ਹੁੰਦੇ। ਇੰਨੀ ਕਮਾਈ ਹੈ ਨਹੀਂ ਸੀ ਵੀ ਅਸੀਂ ਪਾ ਸਕਦੇ। ਅਸੀਂ ਕਿਸੇ ਜ਼ਿਮੀਂਦਾਰ ਦੀ ਕੋਠੀ 'ਚ ਬੈਠੇ ਸੀ, ਉਹਨਾਂ ਨੇ ਉੱਥੇ ਸਾਨੂੰ ਬਿਠਾ ਲਿਆ ਸੀ। ਜਦੋਂ ਫਿਰ ਉਹਨਾਂ ਨੇ ਮਿਸਤਰੀ ਲਾ ਲਿਆ ਤੇ ਸਾਨੂੰ ਘਰੇ ਭੇਜਤਾ। ਉਦੋਂ ਵੀ khalsaaid ਵਾਲਿਆਂ ਨੇ ਸਾਨੂੰ ਤਰਪਾਲ ਦਿੱਤੀ ਤਾਂ ਅਸੀਂ ਆਪਦਾ ਗੁਜ਼ਾਰਾ ਕੀਤਾ ਉਹਦੇ 'ਚ। ਤੇ khalsaaid ਵਾਲਿਆਂ ਨੇ ਦੋ ਕਮਰੇ ਇੱਕ ਰਸੋਈ ਸਾਨੂੰ ਬਣਾ ਕੇ ਦਿੱਤੀ ਹੈ। ਅਸੀਂ khalsaaid ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।